ओके गाइस बस शोपे मंगाई मंग गए हां फॉर्म ले लवली आ गया आ गया आ गया ये आ गया शोपे आ गया जी आ गया उस शोपे आ चलो कौन है उसका शोपे Yeah. मोदी सरकार ने सात सौ छब्बीस है भीजे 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 क्यों गए हंसमा जी बीजेपी क्यों गए ਬੀਜੋਪੀ ਸਰਕਾਰ ਨੇ 726 ਕਿਸਾਨ ਦਿੱਲੀ ਦੀ ਧਰਤੀ ਤੇ 13 ਮਹੀਨੇ ਬੈਠੇ ਜੋ ਤੋਂ ਬਾਅਦ ਲਖੀਰਪੁਰ ਖੀਰ ਦੇ ਵਿੱਚ ਕਿਸਾਨਾਂ ਤੇ ਜੇਪਾ ਤੜਾਇਆ ਪਿੱਛਾ ਘੇੜੀ ਦੇ ਅਸੀਂ ਮੰਗ ਕਰਦੇ ਹਾਂ ਕਿ ਵਿਧਾਨ ਸਰਕਾਰ ਦਿਓ ਅਸੀਂ ਮਰਦੇ ਹਾਂ ਜੇ ਨਹੀਂ ਪਾਰੀ मौन कर ਆਸਰ ਹੋ ਗਿਆ ਬਾਹਰ ਕੋਈ ਆਇਆ ਖੜਾ ਜਾਂ ਨੂੰ ਗੰਮੀ ਜਾਂ ਤੋ ਪਿੰਨਾ ਕੋਈ ਬੱਦਲਾਂ ਦੇਖੋ ਕਿਦਾਂ ਨਾ ਤੂੰ ਮਾਰ ਜਾ ਰਵਾਬ ਦੇ ਹੁਸਨ ਅੱਜ ਕੀ ਇੱਕ ਦੂਰ ਦੀ ਕਲਾਵਾ ਦਾ ਹਾਲ ਫੜੋ ਯਾਰ ਪਿੱਛੇ ਰੱਖੋ ਯਾਰ ਆ ਬਾਦੇ ਪਰਲੇ ਪਰਲੇ ਬੰਦ ਕਰ ਲੋ ਬੰਦੇ ਯਾਰ ਇੱਕ ਮਿੰਟ ਇੱਕ ਮਿੰਟ ਇੱਕ ਸਰ ਇੱਕ ਮਿੰਟ ਦਾ ਆਈਡੀ ਇੱਕ ਮਿੰਟ ਦੀ ਤੁਹਾਨੂੰ ਇੱਕ ਬੰਨੇ ਕਰੀ ਮਾਈਕ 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 ਪੈਕ ਕਰ ਜਾ ਰਹੇ ਇੱਕ ਮਿੰਟ ਸਰ ਲਗਾਉਣ ਕੌਣ ਗੱਲ ਕਰਦਾ ਹਾਂਜੀ ਕਰਨੀ ਗੁਰਦਾਬ ਜੀ ਤੇਰੇ ਵੀ ਕੀ ਕਰਦੇ ਆਪਾਂ ਲਈ ਇੱਧਰ ਲਿਆ ਸਰ ਜੀ ਇੱਧਰ ਆਓ ਇੱਥੇ ਜਾਓ ਸਰ ਆਪ ਦਵੇ ਜੀ ਹਾਂ ਦੱਸੋ ਆਹ ਦੋ ਜਾਲ ਆਉਂਦਾ ਜਾਓ ਉਧਰ ਜਾ ਆਹ ਦੱਸ ਕੇ ਤੋਂ ਨਹੀਂ ਰਾਇਤਾਂ ਨਹੀਂ ਦੇ ਬਸਿੰਦੇ ਆ ਸਾਨੂੰ ਦਿੱਲੀ ਜਾਣ ਤੋਂ ਕਾਹ ਰੋਕਿਆ ਜਾਂਦਾ ਅੱਜ ਵੋਟ ਮੰਗਣ ਦਿੱਲੀ ਵਾਲੇ ਲੋਕ ਪੰਜਾਬ ਦੇ ਘਰਾਂ ਚ ਆ ਰਹੇ ਨੇ ਕੀ ਅਸੀਂ ਆਪਣੀ ਰਾਇਤਾਂ ਨਹੀਂ ਦੇ ਵਿੱਚ ਨਹੀਂ ਜਾਂਦੇ ਫਾਦਾ ਹੱਕ ਨਹੀਂ ਰਾਇਤਾਂ ਨਹੀਂ ਚ ਜਾਂਦਾ ਫਾਦਾ ਕਿ ਕੰਨਾ ਕੰਦੀਆਂ ਗਈਆਂ ਸਾਨੂੰ ਜਵਾਬ ਦਿਓ ਇਸ ਗੱਲ ਦਾ ਹਾਂਜੀ ਦਿਓ ਜਵਾਬ ਹਲੋ ਥੈਂਕ ਯੂ ਇਸ ਮਨੀ ਉਹ ਮਰੇ ਸੱਜਣ ਦੇ ਸਾਥ ਲੀਡਰਸ਼ਿਪ ਉਹ ਲੀਡ ਛੱਡੋ ਵੀ ਪੈਰ ਥੱਲੇ ਕੀ ਆ ਉਹ ਸਭ ਐਨੇ ਦਰ ਨਾਲ ਬੋਟਾ ਕਿਵੇਂ ਹੋ ਗਿਆ ਹਾਂਜੀ ਦੱਸੋ ਜੀ ਸ੍ਰੀ ਰਾਮ ਜੀ ਨਾ ਸੁਖਦੇਵ ਸਿੰਘ ਬੂੜਾ ਗੁਜਰ ਬੀਕੇ ਜੀ ਸੁਖਮਿੰਦਰ ਭਾਈ ਸੁਖਦੇਵ ਸਿੰਘ ਜੀ ਮਾਈਕ ਥੱਲੇ ਕੱਲ ਮਾੜਾ ਜੀ ਔਰ ਇੱਥੇ ਮੌਜੂਦ ਕਿਸਾਨ ਭਰਾਵੋ ਸਾਡੀ ਉਹ ਜਾਨੋ ਤੇ ਪੂਰੇ ਪੰਜਾਬ ਚ ਪੂਰੀ ਦੁਨੀਆ ਚ ਸ਼ਾਇਦ ਇਹ ਗੱਲ ਪਹੁੰਚ ਜਾਵੇ ਜੋ ਤੁਸੀਂ ਗੱਲ ਕਹੀ ਆ ਕਿ ਦਿੱਲੀ ਜਾਣ ਤੋਂ ਕਿਉਂ ਰੋਕਿਆ ਜਾਂਦਾ ਇਹ ਗੱਲ ਤੁਹਾਡੀ ਵਾਜਬ ਹੈ ਸਵਾਲ ਵੀ ਜਾਇਜ਼ ਹੈ ਆਪਣਾ ਮੁਲਕ ਹੈ ਆਪਾਂ ਕਿਤੇ ਵੀ ਜਾ ਸਕਦੇ ਆ ਮੇਰੀ ਸਨੇਮਰ ਬੇਨਤੀ ਹੈ ਸਭ ਤੋਂ ਪਹਿਲਾਂ ਇੱਕ ਵਾਰੀ ਫਤਿਹ ਜ਼ਰੂਰ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਅੱਛੀ ਬੁਲਾ ਪਾਈਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਾਜੀ ਫਤਿਹ ਗੁਰੂ ਦੀ ਐ ਤੋ ਨਹੀਂ ਕਰਦੇ ਹਜ਼ਾਰ ਮਾਰੀ ਹਜ਼ਾਰ ਗੱਲ ਕਰੋ ਸਵਾਲ ਜਿਹੜਾ ਕਰਨ ਵਾਲਾ ਤੁਹਾਨੂੰ ਕਹਿੰਦੇ ਕਿ ਕੁੱਪਕਲਾਟ ਕੋਈ ਗੱਲ ਨਹੀਂ ਗੱਲ ਇਹ ਆ ਕਿ ਉਸ ਦਿਨ ਵੀ ਮੈਂ ਹਾਜ਼ਰ ਹੋ ਗਿਆ ਸੀ ਕਚਹਿਰੀ ਵਿੱਚ ਬਹਿਸ ਵਿੱਚ ਮੋਜਰਮ ਸਮਝ ਲੋ ਮੈਂ ਹਾਜ਼ਰ ਹੋ ਗਿਆ ਸੀ ਨਹੀਂ ਜੀ ਸਾਨੂੰ ਸਵਾਲ ਦਾ ਜਵਾਬ ਦੇ ਦਿਓ ਨਾ ਜਵਾਬ ਕਾਲੀ ਨਾ ਸਹਿਜ ਰਹਿ ਕੇ ਸਹਿਜ ਰਹਿ ਕੇ ਆਪਣਾ ਮੁਲਕ ਆਪਾਂ ਕਿਤੇ ਵੀ ਜਾ ਸਕਦੇ ਆਂ ਇੱਕ ਤਰੀ ਬੇਨਤੀ ਕਰੋ ਕਿ ਬੇਨਤੀ ਮੇਰੀ ਹੈ ਕਿ ਜਦੋਂ ਮੈਂ ਬੋਲਦਾ ਫਿਰ ਨਾ ਬੋਲਣ ਜਦੋਂ ਤੁਸੀਂ ਬੋਲੋਗੇ ਤਾਂ ਮੈਂ ਬਿਲਕੁਲ ਬਾਕੀ ਸਾਰੇ ਖਾਬੋਤ ਆਪਣਾ ਮੁੱਲ ਕਿ ਆਪਾਂ ਕਿਤੇ ਵੀ ਜਾ ਸਕਦੇ ਆਪਣੇ ਹੱਕਾਂ ਦੀ ਆਵਾਜ਼ ਪਾਵ ਬਲੰਤ ਤਰੀਕੇ ਨਾਲ ਠੋਣ ਲਈ ਕਿਉਂਕਿ ਆਪਣੇ ਸਤਿਗੁਰੂ ਬਾਜਾ ਵਾਲੇ ਬਾਪੂ ਨੇ ਆਪਾਂ ਨੂੰ ਗੈਰਤ ਤੇ ਅਣਖ ਦੀ ਗੁਰਤੀ ਬਖਸ਼ੀ ਜਿੱਥੇ ਤੱਕ ਮੇਰੀ ਇੱਕੋ ਹੀ ਬੇਨਤੀ ਆ ਕਿ ਸ਼ਾਇਦ ਜਦੋਂ ਗੁਰੂ ਵਾਲਿਆ ਹੋ ਜਾਈਦਾ ਅੰਮ੍ਰਿਤ ਛਕ ਲਈਦਾ ਉਹ ਕਹਿੰਦੇ ਤਾਂ ਖਾਸ